PM Kisan Samman Nidhi Yojana ਨਾਲ ਜੁੜੇ ਹੋਏ ਕਿਸਾਨਾਂ ਬਾਰੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਸ਼ੀ ਵਿੱਚ ਕਿੰਨਾ ਵਾਧਾ ਕੀਤਾ ਗਿਆ ਹੈ ਅਤੇ ਕਿਹੜੇ ਅਜਿਹੇ ਕਿਸਾਨ ਹੋਣਗੇ ਜਿਨ੍ਹਾਂ ਦੀਆਂ ਜਿਹੜੀਆਂ ਕਿਸ਼ਤਾਂ ਇਸ ਵਾਰ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਉਣਗੀਆਂ ਅਤੇ ਕਿਹੜੇ ਅਜਿਹੇ ਕਿਸਾਨ ਹੋਣਗੇ ਜਿਨ੍ਹਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਆ ਜਾਣਗੀਆਂ। ਅਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀਆਂ ਪੀਐਮ ਕਿਸਾਨ ਸਮਾਨ ਨਿਧੀ ਦੀਆਂ ਕਿਸ਼ਤਾਂ ਨਾ ਕੱਟੀਆਂ ਜਾਣ, ਤਾਂ ਤੁਸੀਂ ਕਿਹੜੇ ਡਾਕੂਮੈਂਟ ਅਪਡੇਟ ਕਰਨੇ ਹੋਣਗੇ ਅਤੇ ਕਿਹੜੇ-ਕਿਹੜੇ ਆਫਿਸ ਦੇ ਵਿੱਚ ਜਾ ਕੇ ਉਹ ਡਾਕੂਮੈਂਟ ਅਪਡੇਟ ਕਰਨੇ ਹੋਣਗੇ। ਅਤੇ ਨਾਲ ਹੀ ਵੱਡੀ ਅਪਡੇਟ ਅਸੀਂ ਤੁਹਾਨੂੰ ਦਿਆਂਗੇ ਕਿ ਜੇਕਰ ਤੁਹਾਡੀਆਂ 4, 5, 7, 10 ਜਾਂ ਜਿੰਨੀਆਂ ਵੀ ਪੀਐਮ ਕਿਸਾਨ ਸਮਾਨ ਨਿਧੀ ਯੋਜਨਾ ਤੋਂ ਰੁਕੀਆਂ ਹੋਈਆਂ ਕਿਸ਼ਤਾਂ ਨੇ, ਤੁਹਾਡੇ ਖਾਤਿਆਂ ਦੇ ਵਿੱਚ ਕਿਵੇਂ ਆ ਸਕਦੀਆਂ ਨੇ। ਬਹੁਤ ਸਾਰੇ ਅਜਿਹੇ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ 2 ਕਿਸ਼ਤਾਂ, 3 ਕਿਸ਼ਤਾਂ ਤਾਂ ਆਈਆਂ ਅਤੇ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈਆਂ। ਤਾਂ ਉਸ ਤੋਂ ਲੈ ਕੇ ਜਿਹੜੀ ਤੁਹਾਡੀ ਲਾਸਟ ਕਿਸ਼ਤ ਆਈ ਸੀ, ਪਹਿਲੀ, ਦੂਜੀ, ਤੀਜੀ ਜਾਂ ਚੌਥੀ, ਅਤੇ ਅਗਰ ਉਸ ਤੋਂ ਬਾਅਦ ਤੁਹਾਡੀ ਕੋਈ ਵੀ ਕਿਸ਼ਤ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਈ, ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤੁਹਾਡੀਆਂ ਸਾਰੀਆਂ ਦੀਆਂ ਸਾਰੀਆਂ ਰੁਕੀਆਂ ਹੋਈਆਂ ਕਿਸ਼ਤਾਂ, ਚਾਹੇ 10 ਹੋਣ, 12 ਹੋਣ ਜਾਂ 15 ਹੋਣ, ਸਾਰੀਆਂ ਤੁਹਾਡੇ ਬੈਂਕ ਖਾਤਿਆਂ ਦੇ ਵਿੱਚ ਇੱਕੋ ਟਾਈਮ ਕਿਵੇਂ ਆਉਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੀਐਮ ਕਿਸਾਨ ਸਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕਿਸਾਨਾਂ ਬਾਰੇ। ਤਾਂ ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਿੰਨ ਸਟੇਟਸਾਂ ਦੀ। ਤਾਂ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਪੀਐਮ ਕਿਸਾਨ ਸਮਾਨ ਨਿਧੀ ਯੋਜਨਾ ਦੇ ਉੱਤੇ ਆਪਾਂ ਨੂੰ ਤਿੰਨ ਸਟੇਟਸ ਦੇਖਣ ਨੂੰ ਮਿਲਦੇ ਨੇ, ਜਿਸ ਦੇ ਵਿੱਚ Aadhaar card bank seeding, land seeding ਅਤੇ ਫੇਸ eKYC। ਜੇਕਰ ਤੁਹਾਡੀ ਫੇਸ eKYC okay ਨਹੀਂ ਹੈ, ਤਾਂ ਤੁਸੀਂ ਆਨਲਾਈਨ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਫੇਸ eKYC, ਅਤੇ ਉਸ ਤੋਂ ਬਾਅਦ ਤੁਸੀਂ ਆਪਣੀ ਘਰ ਹੀ ਫੇਸ eKYC ਕਰਕੇ ਆਪਣੇ ਇਸ ਸਟੇਟਸ ਨੂੰ ਗ੍ਰੀਨ ਕਰ ਸਕਦੇ ਹੋ, ਜੋ ਕਿ 10 ਤੋਂ 15 ਦਿਨ ਦੇ ਵਿੱਚ ਅਪਡੇਟ ਹੋ ਜਾਏਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਲੈਂਡ ਸੀਡਿੰਗ ਦੀ। ਜੇਕਰ ਤੁਹਾਡਾ ਲੈਂਡ ਸੀਡਿੰਗ ਸਟੇਟਸ ਓਕੇ ਨਹੀਂ ਹੈ, ਤਾਂ ਤੁਸੀਂ ਆਪਣੀ ਜਮ੍ਹਾਂਬੰਦੀ ਕਢਵਾਉਣੀ ਹੈ ਅਤੇ ਉਸ ਨੂੰ ਲੈ ਕੇ ਜਾਣਾ ਹੈ ਆਪਣੇ ਨੇੜੇ ਦੇ ਖੇਤੀਬਾੜੀ ਦਫ਼ਤਰ ਦੇ ਵਿੱਚ, ਅਤੇ ਜਿਹੜਾ ਵੀ ਅਧਿਕਾਰੀ ਉੱਥੇ ਪੀਐਮ ਕਿਸਾਨ ਸਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕੇਸਾਂ ਨੂੰ ਦੇਖਦਾ ਹੈ, ਜਮ੍ਹਾਂਬੰਦੀ ਨਾਲ ਇੱਕ ਆਧਾਰ ਕਾਰਡ ਦੀ ਫੋਟੋਕਾਪੀ ਅਤੇ ਨਾਲ ਉਹ ਮੋਬਾਈਲ ਨੰਬਰ ਜਿਹੜਾ ਤੁਸੀਂ ਪੀਐਮ ਕਿਸਾਨ ਸਮਾਨ ਨਿਧੀ ਪੋਰਟਲ ਦੇ ਉੱਤੇ ਦਿੱਤਾ ਹੋਇਆ ਹੈ, ਉਸ ਨੂੰ ਉਹ ਤਿੰਨੋਂ ਚੀਜ਼ਾਂ ਪ੍ਰੋਵਾਈਡ ਕਰਵਾ ਦੇਣੀਆਂ ਨੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਡਾ ਇਹ ਸਟੇਟਸ ਵੀ ਅਪਡੇਟ ਹੋ ਕੇ ਓਕੇ ਹੋ ਜਾਏਗਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਤੀਜੇ ਮੋਸਟ ਇੰਪੋਰਟੈਂਟ ਸਟੇਟਸ ਦੇ ਬਾਰੇ, ਜਿਹੜਾ ਕਿ ਹੁੰਦਾ ਆਧਾਰ ਕਾਰਡ ਬੈਂਕ ਸੀਡਿੰਗ। ਬਹੁਤ ਸਾਰੇ ਲੋਕ ਇਸ ਸਟੇਟਸ ਨੂੰ ਅਣਗਹਿਲਿਆਂ ਕਰ ਦਿੰਦੇ ਨੇ ਅਤੇ ਬੈਂਕ ਜਾ ਕੇ ਕਹਿ ਦਿੰਦੇ ਨੇ ਕਿ ਸਾਡਾ ਆਧਾਰ ਕਾਰਡ ਬੈਂਕ ਸੀਡਿੰਗ ਕਰ ਦਿਓ, ਅਤੇ ਅਧਿਕਾਰੀ ਵੀ ਬਹੁਤ ਆਸਾਨੀ ਦੇ ਨਾਲ ਕਹਿੰਦੇ ਨੇ ਕਿ ਠੀਕ ਹੈ ਸਰ, ਕਰ ਦਿਆਂਗੇ। ਪਰ ਇਸ ਨੂੰ ਅਸੀਂ ਦੱਸਦੇ ਹਾਂ ਕਿ ਕਿਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਹੋਏਗਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਆਧਾਰ ਕਾਰਡ ਦੀ ਓਰੀਜਨਲ ਕਾਪੀ ਲੈ ਕੇ ਜਾਣੀ ਹੈ ਆਪਣੇ ਉਸ ਬੈਂਕ ਦੇ ਵਿੱਚ ਜਿਹੜੇ ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈ।
ਜੇਕਰ ਤੁਸੀਂ ਪਹਿਲਾਂ ਕੋਈ ਵੀ ਖਾਤਾ ਦਿੱਤਾ ਹੋਇਆ ਤਾਂ ਕੋਈ ਚੱਕਰ ਨਹੀਂ, ਤੁਸੀਂ ਉਸ ਖਾਤੇ ਨੂੰ ਅਪਡੇਟ ਵੀ ਕਰ ਸਕਦੇ ਹੋ, ਕਿਉਂਕਿ PM Kisan Samman Nidhi Yojana ਹੁਣ ਉਸੇ ਖਾਤੇ ਦੇ ਵਿੱਚ ਆਏਗੀ ਜਿਹੜੇ ਵੀ ਬੈਂਕ ਖਾਤੇ ਦੇ ਵਿੱਚ ਤੁਹਾਡਾ ਆਧਾਰ ਕਾਰਡ ਆ ਸੀਡਡ ਹੋਏਗਾ, ਲਿੰਕ ਹੋਏਗਾ, ਉਸੇ ਖਾਤੇ ਦੇ ਵਿੱਚ ਆਟੋਮੈਟਿਕਲੀ ਜਿਹੜੀ ਪੇਮੈਂਟ ਆ ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ। ਚਾਹੇ ਤੁਸੀਂ ਪਹਿਲਾਂ ਜਦੋਂ PM Kisan Samman Nidhi apply ਕੀਤੀ ਸੀ, ਚਾਹੇ ਤੁਸੀਂ ਕੋਈ ਵੀ ਬੈਂਕ ਖਾਤਾ ਦਿੱਤਾ ਸੀ, ਪਰ ਹੁਣ ਤੁਹਾਡੀ ਜਿਹੜੀ ਕਿਸ਼ਤ ਆ ਉਸੇ ਖਾਤੇ ਦੇ ਵਿੱਚ ਆਏਗੀ ਜਿਹੜੇ ਖਾਤੇ ਨਾਲ ਤੁਹਾਡਾ ਬੈਂਕ ਆਧਾਰ ਕਾਰਡ ਲਿੰਕ ਹੈ। ਤਾਂ ਤੁਸੀਂ ਆਪਣੀ ਓਰੀਜਨਲ ਕਾਪੀ ਲੈ ਕੇ ਜਾਣੀ ਹੈ ਆਪਣੇ ਬੈਂਕ ਦੇ ਵਿੱਚ, ਜਿਹੜੇ ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈ, ਉੱਥੇ ਜਾ ਕੇ ਤੁਸੀਂ ਅਧਿਕਾਰੀ ਨੂੰ ਬੋਲਣਾ ਹੈ ਕਿ ਮੇਰੀ ਆਨਲਾਈਨ ਜਿਹੜੀ ਆਧਾਰ ਕਾਰਡ ਸੀਡਿੰਗ ਹੈ ਕਰ ਦਿਓ। ਤਾਂ ਸਭ ਤੋਂ ਪਹਿਲਾਂ ਕੀ ਕਰੇਗਾ ਉਹ, ਇੱਕ OTP ਆਏਗਾ ਤੁਹਾਡੇ ਮੋਬਾਈਲ ਨੰਬਰ ਤੇ ਅਤੇ ਫਿੰਗਰ ਲੱਗੇਗੀ। ਜਿੰਨਾ ਟਾਈਮ ਫਿੰਗਰ ਨਹੀਂ ਲੱਗਦੀ ਅਤੇ OTP bank ਅਧਿਕਾਰੀ ਨਹੀਂ ਲੈਂਦਾ, ਤੁਹਾਨੂੰ ਜੇਕਰ ਉਹ ਕਹਿੰਦਾ ਹੈ ਕਿ ਤੁਸੀਂ ਆਪਣੀ ਫੋਟੋਕਾਪੀ ਕਰਵਾ ਕੇ ਉੱਤੇ ਆਪਣਾ ਮੋਬਾਈਲ ਨੰਬਰ ਲਿਖ ਦਿਓ, ਤਾਂ ਸਿਰਫ ਉਹ ਇੱਕ ਟਾਲ ਮਟੋਲ ਹੋਏਗਾ, ਤੁਹਾਡੀ ਆਧਾਰ ਬੈਂਕ ਦੀ ਜਿਹੜੀ ਸੀਡਿੰਗ ਹੈ, ਆਧਾਰ ਬੈਂਕ ਸੀਡਿੰਗ ਆ, ਉਹ ਨਹੀਂ ਹੋਏਗੀ। ਤੁਹਾਨੂੰ ਇਹ ਆਨਲਾਈਨ ਉੱਥੇ ਜਾ ਕੇ ਹੀ ਕਰਵਾਉਣੀ ਹੋਏਗੀ ਅਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੀ ਆਪਣੀ ਬੈਂਕ ਨਾਲ ਆਧਾਰ ਕਾਰਡ ਸੀਡਿੰਗ ਹੈ ਕਰਵਾ ਸਕਦੇ ਹੋ। ਅਤੇ ਇਸ ਤੋਂ ਵੀ ਜੇ ਆਪਾਂ ਆਸਾਨ ਤਰੀਕੇ ਦੀ ਗੱਲ ਕਰੀਏ ਤਾਂ ਤੁਸੀਂ ਆਪਣਾ ਜਿਹੜਾ ਬੈਂਕ ਖਾਤਾ ਹੈ ਉਹ ਖੁਲਵਾਓ ਇੰਡੀਅਨ ਪੋਸਟ ਬੈਂਕ ਦੇ ਵਿੱਚ। ਇੰਡੀਅਨ ਪੋਸਟ ਬੈਂਕ ਦੇ ਵਿੱਚ ਜਦੋਂ ਤੁਸੀਂ ਖਾਤਾ ਖੁਲਵਾਉਣ ਜਾਓਗੇ ਤਾਂ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਤੁਹਾਡਾ ਖਾਤਾ ਖੋਲ੍ਹ ਦਿੱਤਾ ਜਾਏਗਾ ਅਤੇ ਸਭ ਤੋਂ ਵੱਡੀ ਖਾਸੀਅਤ ਇਹਨਾਂ ਦੀ ਇਹੀ ਹੈ ਕਿ ਨਾਲ ਦੀ ਨਾਲ ਜਿਹੜੀ ਤੁਹਾਡੀ ਆਧਾਰ ਕਾਰਡ ਸੀਡਿੰਗ ਹੈ ਤੁਹਾਡੇ ਖਾਤੇ ਦੇ ਨਾਲ ਜਾਰੀ ਕਰ ਦਿੱਤੀ ਜਾਏਗੀ। ਆਧਾਰ ਕਾਰਡ ਸੀਡਿੰਗ ਤੁਹਾਡੀ ਉਸੇ ਟਾਈਮ ਓਕੇ ਕਰ ਦਿੱਤੀ ਜਾਏਗੀ ਅਤੇ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਤੁਹਾਡਾ ਖਾਤਾ ਹੈ ਖੁੱਲ੍ਹ ਜਾਏਗਾ ਅਤੇ ਇਸ ਦੇ ਵਿੱਚ ਤੁਹਾਨੂੰ ਕੋਈ ਬਹੁਤ ਜ਼ਿਆਦਾ ਰਾਸ਼ੀ ਰੱਖਣ ਦੀ ਜ਼ਰੂਰਤ ਵੀ ਨਹੀਂ ਹੁੰਦੀ। ਅਤੇ ਜੇਕਰ ਆਪਾਂ ਗੱਲ ਕਰੀਏ PM Kisan Samman Nidhi Yojana ਨਾਲ ਜੁੜੇ ਹੋਏ ਕਿਸਾਨਾਂ ਦੀ ਜਿਹੜੀ ਰਾਸ਼ੀ ਹੈ ਉਸ ਦੇ ਵਿੱਚ ਵਾਧੇ ਨੂੰ ਲੈ ਕੇ ਸਰਕਾਰ ਵੱਲੋਂ ਅਜੇ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ। ਉਮੀਦ ਹੈ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਇਸ ਤੋਂ ਵੀ ਜ਼ਿਆਦਾ ਰਾਹਤ ਦੇਵੇਗੀ ਅਤੇ ਇਸ ਤੋਂ ਵੀ ਜ਼ਿਆਦਾ ਜਿਹੜਾ ਕਿਸਾਨਾਂ ਦਾ ਉਹ ਫਾਇਦਾ ਕਰੇਗੀ। ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।